ਜੈ ਮਾਈ, ਜੈ ਮਹਾਕਾਲ। ਮੈਂ ਸ਼੍ਰੀ ਹਿੰਦੂ ਤਖਤ ਮੁਖੀ ਬ੍ਰਹਮਾਨੰਦ ਗਿਰੀ। ਅੱਜ ਪੰਜਾਬ 'ਚ ਜਿਹੜਾ ਸਾਬਕਾ ਡਿਪਟੀ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ, ਉਹਦੀ ਘੋਰ ਸ਼ਬਦਾਂ 'ਚ ਆਪਣੀ ਸ਼੍ਰੀ ਹਿੰਦੂ ਤਖਤ ਦੀ ਗੱਦੀ ਵੱਲੋਂ ਨਿੰਦਿਆ ਕਰਦਾ ਤੇ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਨੂੰ, ਪੰਜਾਬ ਦੇ ਸੀਐਮ ਸਾਹਿਬ ਨੂੰ ਇੱਕ ਬੇਨਤੀ ਕਰਦਾ ਵੀ ਰੱਬ ਦਾ ਵਾਸਤਾ, ਸਟੇਟ ਦਾ ਜਿਹੜਾ ਲਾਅ ਐਂਡ ਆਰਡਰ ਹੈ, ਉਹਨੂੰ ਕਾਮਯਾਬ ਰੱਖੋ, ਕਿਉਂਕਿ ਜੇ ਇਹੋ ਜਿਹੇ ਪ੍ਰਤਿਸ਼ਠਿਤ ਤੇ ਬਿਲਡ ਵਿਅਕਤੀਆਂ ਤੇ ਇਸ ਤਰ੍ਹਾਂ ਹਮਲੇ ਹੋਣ ਲੱਗ ਜਾਣਗੇ ਤੇ ਆਮ ਬੰਦਾ ਜਿਹੜਾ ਸਿਕਿਉਰਿਟੀ ਲੈ ਕੇ ਤੁਰਿਆ ਫਿਰਦਾ ਹੈ, ਦੋ ਗਨਮੈਨ, ਇੱਕ ਗਨਮੈਨ, ਚਾਰ ਗਨਮੈਨ, ਉਹਨਾਂ ਦਾ ਕਿੱਥੇ ਯਾਰ ਸਿਕਿਉਰਿਟੀ ਦਾ ਜਿਹੜਾ ਸਿਸਟਮ ਰਹਿ ਜਾਏਗਾ? ਕਿਉਂਕਿ ਇੱਕ ਚੀਜ਼ ਸਮਝਣ ਵਾਲੀ ਹੈ ਵੀ ਡਿਪਟੀ ਮੁੱਖ ਮੰਤਰੀ ਕੋਲ Z+ ਸੁਰੱਖਿਆ ਹੈ ਤੇ Z+ ਸੁਰੱਖਿਆ ਹੋਣ ਦੇ ਬਾਵਜੂਦ ਇੱਕ ਸਾਬਕਾ ਅੱਤਵਾਦੀ ਉੱਥੇ ਪਹੁੰਚ ਜਾਂਦਾ ਵੈਪਨ ਨਾਲ। ਤੁਸੀਂ ਇਹ ਦੇਖੋ ਵੀ ਜਿਹੜੇ ਖੁਫੀਆ ਤੰਤਰ ਹੈ ਉੱਥੇ, ਖੁਫੀਆ ਤੰਤਰ ਨੇ ਵੀ ਇਸ ਗੱਲ ਦੀ ਘੋਖ ਨਹੀਂ ਕੀਤੀ ਵੀ ਜਿਹੜਾ ਇਹ ਵਿਅਕਤੀ ਆ ਰਿਹਾ ਕੌਣ ਹੈ, ਕੀ ਪਰਸਨੈਲਿਟੀ ਹੈ, ਕਿਵੇਂ ਹੈ, ਕਿਉਂਕਿ ਸੀਐਮ ਦੇ ਲੈਵਲ ਦਾ ਆਦਮੀ ਹੈ, ਪਾਰਟੀ ਦਾ ਪ੍ਰਧਾਨ ਹੈ, ਬਹੁਤ ਬਿਲਡ ਪਰਸਨ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਗੁਰੂ ਘਰ 'ਚ ਹਮਲਾ ਹੋ ਰਿਹਾ, ਜਿਹੜੇ ਵਿਅਕਤੀਆਂ ਦੀ ਪਛਾਣ ਕਰਕੇ ਉੱਥੇ ਤੱਕ ਜਾਣੇ ਚਾਹੀਦੇ ਸੀ, ਅਜਿਹਾ ਕੁਝ ਨਹੀਂ ਹੋਇਆ। ਉਹ ਇਨਸਾਨ ਕਿਤੇ ਨਾ ਕਿਤੇ ਟੈਰਰਿਸਟ ਜਥੇਬੰਦੀਆਂ ਦੇ ਪੁਰਾਣਾ ਉਹਦੇ ਚ ਟੱਚ 'ਚ ਰਿਹਾ, ਜੇਲ੍ਹ 'ਚ ਵੀ ਰਿਹਾ, ਹੋਰ ਵੀ ਸਿਸਟਮ 'ਚ ਰਿਹਾ, ਜੋ ਖਬਰਾਂ ਚੱਲ ਰਹੀਆਂ ਨੇ। ਤੇ ਬਹੁਤ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਵੀ ਇਹ ਜਿਹੜੀ ਘਟਨਾ ਹੋਈ ਹੈ, ਇਹ ਗਲਤ ਹੈ। ਪੰਜਾਬ ਪੁਲਿਸ ਨੂੰ, ਸੀਐਮ ਸਾਹਿਬ ਨੂੰ ਇਸ ਗੱਲ ਤੇ ਤਵੱਜੋ ਕਰਨੀ ਚਾਹੀਦੀ ਹੈ, ਗੌਰ ਕਰਨੀ ਚਾਹੀਦੀ ਹੈ ਤੇ ਜਿਹੜੇ ਰਹਿੰਦੇ ਖੁੰਦੇ ਸੱਜੇ ਖੱਬੇ ਕੋਈ ਅਜਿਹੇ ਅਨਸਰ ਲੁਕੇ ਹੋਏ ਆ, ਉਹਨਾਂ ਨੂੰ ਕੱਢ ਕੇ ਸਲਾਖਾਂ ਪਿੱਛੇ ਦੇਣਾ ਚਾਹੀਦਾ ਹੈ। ਜੈ ਮਾਈ, ਜੈ ਮਹਾਕਾਲ।